ਪਿੰਡ ਦੇ ਵਿੱਚ ਸ਼ਰਿਆਮ ਗੁੰਡਾਗਰਦੀ ਹੋਈ ਹੈ ਤੇ ਸਰਪੰਚ ਨੇ ਹੀ ਪਿੰਡ ਦੇ ਕੁਝ ਬੰਦਿਆਂ ਦੇ ਉੱਤੇ ਜ਼ਮੀਨ 'ਚ ਦਾਖਲ ਹੋ ਕੇ ਪਤਨੀ ਤੇ ਮਾਤਾ ਤੇ ਗਲਤ ਸ਼ਬਦਾਵਲੀ ਵਰਤਨ ਤੇ ਹੁੱਲੜਬਾਜ਼ੀ ਦੇ ਦੋਸ਼ ਲਗਾ ਦਿੱਤੇ ਨੇ ਜਿੱਥੇ ਖੇਤ ਦੇ ਵਿੱਚ ਮਿੱਟੀ ਪੁੱਟਣ ਦੇ ਮਾਮਲੇ ਦੇ ਵਿੱਚ ਵਿਵਾਦ ਇਸ ਕਦਰ ਵੱਧ ਗਿਆ ਕਿ ਪਿੰਡ ਦੇ ਸਰਪੰਚ ਨੇ ਪਿੰਡ ਦੇ ਕੁਝ ਲੋਕਾਂ ਤੇ ਉਸ ਦੀ ਜ਼ਮੀਨ 'ਚ ਦਾਖਲ ਹੋ ਕੇ ਹੁੱਲੜਬਾਜ਼ੀ ਕਰ ਤੇ ਗਲਤ ਸ਼ਬਦਾਵਲੀ ਵਰਤਨ ਦੇ ਇਲਜ਼ਾਮ ਲਗਾ ਦਿੱਤੇ ਨੇ ਸਰਪੰਚ ਦੇ ਵੱਲੋਂ ਡੀਐਸਪੀ ਜਨਾਰਾ ਨੂੰ ਦਰਖਾਸਤ ਵੀ ਦਿੱਤੀ ਗਈ ਤਾਂ ਦੱਸ ਜਾਈਏ ਕਿ ਖੇਤਾ ਦੇ ਵਿੱਚੋਂ ਮਿੱਟੀ ਪੁੱਟਣ ਦੇ ਮਾਮਲੇ ਨੂੰ ਲੈ ਕੇ ਸਰਪੰਚ ਦਾ ਇਹ ਕਹਿਣਾ ਕਿ ਪਿੰਡ ਦੇ ਕੁਝ ਲੋਕ ਤੰਗ ਪਰੇਸ਼ਾਨ ਕਰ ਰਹੇ ਨੇ ਕਿਸੇ ਕਾਮਦਾਰੀ ਵਜਨਾਲੇ ਆਏ ਸੰਜ ਉਸ ਤੋਂ ਬਾਅਦ ਪਿੱਛੋ ਉਹਨਾਂ ਦੀ ਜ਼ਮੀਨ ਦੇ ਵਿੱਚ ਪਿੰਡ ਦੇ ਕੁਝ ਲੋਕ ਦਾਖਲ ਹੁੰਦੇ ਨੇ ਮਾਤਾ ਤੇ ਪਤਨੀ ਦੇ ਨਾਲ ਗੱਲ ਸ਼ਬਦਾਵਲੀ ਤੱਕ ਦੀ ਵਰਤੋਂ ਕੀਤੀ ਤੇ ਹੁਲੜਬਾਜ਼ੀ ਕੀਤੀ ਗਈ। ਇਸ ਬੰਦ ਵਿੱਚ ਉਹਨਾਂ ਦੇ ਬੋਲੋ ਡੀਐਸਪੀ ਅਜਨਾਲਾ ਨੂੰ ਦਰਖਾਸਤ ਦਿੱਤੀ ਗਈ ਅਤੇ ਮੰਗ ਕੀਤੀ ਕਿ ਕਿ ਉਦੋਸ਼ੀਆ ਤੇ ਬਣਦੀ ਕਾਰਵਾਈ ਕੀਤੀ ਜਾਵੇ। ਦੂਸਰੇ ਪਾਸੇ ਹਰਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਤੇ ਲਗਾਏ ਗਏ ਇਲਜ਼ਾਮ ਬੇਬੁਨਿਆਦ ਨੇ। ਤਾਂ ਦੋਵੇਂ ਤੇ ਨਾ ਇੱਕ ਦੂਜੇ ਤੇ ਹਮਲਾਵਰ ਨਜ਼ਰ ਆ ਰਹੀਆਂ ਨੇ। ਹਾਲਾਂਕਿ ਇਸ ਐਸਪੀ ਜਨਾਲਾ ਦਾ ਇਹ ਕਹਿਣਾ ਹੈ ਕਿ ਸਰਪੰਚ ਨਿਸ਼ਾਨ ਸਿੰਘ ਦੇ ਵੱਲੋਂ ਉਹਨਾਂ ਨੂੰ ਇੱਕ ਲਿਖਤੀ ਦਰਖਾਸਤ ਦਿੱਤੀ ਗਈ ਹੈ ਜਾਂਚ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ ਮੈਂ ਹਰਦੀਪ ਸਿੰਘ ਦੀ ਪਿੰਡ ਸੁਧਾਰ ਤੋਂ ਜਿਹੜਾ ਮੇਰੇ ਪਿੰਡ ਦੇ ਜਾਇਜ਼ ਮੈਨਿੱਗ ਦਾ ਮਸਲਾ ਚੱਲ ਰਿਹਾ ਜਿਹੜੇ ਮੇਰੇ ਤੇ ਦੋਸ਼ ਲਗਾਏ ਗਏ ਨੇ ਕਿ ਉੱਥੇ ਸਾਡੇ ਜਗ੍ਹਾ ਦੇ ਵਿੱਚ ਜਾ ਕੇ ਕਿ ਮਤਲਬ ਸਾਨੂੰ ਗਾਲੀ ਗਲੋਚ ਕੀਤਾ ਨਿਸ਼ਾਨ ਸਿੰਘ ਦੀ ਵਾਈਫ ਵੱਲੋਂ ਉਹ ਬਿਲਕੁਲ ਜਿ ਬੇਬੁਨਿਆਦ ਹੈ ਜੀ ਬਿਲਕੁਲ ਝੂਠ ਹੈ ਜੀ ਇਸ ਗੱਲ ਦਾ ਮੈਨੂੰ ਪਿੰਡ ਆਪਣਾ ਲਖਵਿੰਦਰ ਸਿੰਘ ਵੱਲੋਂ ਜਾਂ ਹਰਵਿੰਦਰ ਸਿੰਘ ਵੱਲੋਂ ਸਾਨੂੰ ਸੱਦਿਆ ਗਿਆ ਮੋਤਬਰ ਬੰਦੇ ਸਾਰੇ ਉੱਥੇ ਪਹੁੰਚੇ ਅਸੀਂ ਆਪਣੀ ਪੈਲੀ ਹਰਵਿੰਦਰ ਸਿੰਘ ਦੀ ਪੈਲੀ ਦੇ ਵਿੱਚ ਖੜੇ ਆ ਸਾਰੇ ਬੰਦੇ ਕੋਈ 15 20 ਬੰਦੇ ਸੀਗੇ ਨਾਲ ਸਾਰੇ ਬੰਦੇ ਅਸੀਂ ਇਹਨਾਂ ਦੀ ਪੈਲੀ ਦੇ ਵਿੱਚ ਖੜ ਕੇ ਮੌਕਾ ਵੇਖਿਆ ਜਾ ਕੇ ਇਹਨਾਂ ਦੀ ਪੈਲੀ ਦੇ ਵਿੱਚੋਂ ਹੀ ਵਾਪਸ ਆਪਾਂ ਉੱਥੋਂ ਹੋ ਗਏ ਹਾਂ ਜੀ ਬਿਲਕੁਲ ਇਹ ਇਹਨੂੰ ਇਹ ਚੀਜ਼ ਨੂੰ ਸਿਆਸੀ ਰੰਗ ਦਿੱਤਾ ਜਾ ਰਿਹਾ ਜੀ ਉਹਨਾਂ ਕੋਲ ਕਿਹਾ ਜਾ ਰਿਹਾ ਕਿ ਉਥੇ ਗਾਲੀ ਕਲੋਜ਼ ਕੀਤੀ ਗਈ ਹੈ ਜੀ ਸਾਡੀ ਅਮੂਰ ਵਾਲਾ ਬਿਲਕੁਲ ਬਿਲਕੁਲ ਦੀ ਬਿਲਕੁਲ ਇਹ ਝੂਠਾ ਜੀ ਇਹ ਚੀਜ਼ ਦਾ ਪ੍ਰੂਫ ਕੀਤਾ ਜਾਵੇ ਕਿ ਕਿਹਨੂੰ ਗਾਲੀ ਕਲੋਜ਼ ਕੀਤਾ ਗਿਆ ਹੈ ਉਹਨਾਂ ਕੋਲ ਇੱਕ ਵੀਡੀਓ ਵੀ ਵਾਇਰਲ ਕੀਤੀ ਜਾ ਰਹੀ ਹੈ ਫਾਈ ਕੀਤੀ ਜਾ ਰਹੀ ਹੈ ابھی ਉਹਦੇ ਵਿੱਚ ਜੇ ਤੇ ਜੇ ਤੇ ਸਾਡੇ ਵੱਲੋਂ ਗਾਲੀ ਗਾਲੀ ਕਲੋਜ਼ ਕੀਤਾ ਗਿਆ ਵੀਡੀਓ ਦੇ ਵਿੱਚ ਜੇ ਪ੍ਰੂਫ ਹੈਗਾ ਗਾਲੀ ਕਲੋਜ਼ ਕੀਤਾ ਗਿਆ ਤਾਂ ਜੋ ਬੰਦ ਦੀ ਕਾਰਵਾਈ ਕੀਤੀ ਜਾਵੇ ਜੀ ਕੀ ਨਾਮ ਹੈ ਆਪਣਾ ਕੀ ਪਪਲਾ ਹੈ ਜੀ ਪਛਾਣ ਕੀ ਦੀ ਹੈ ਜੀ ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ ਮੈਂ ਮੌਜੂਦਾ ਸਰਪੰਚਾ ਪਿੰਡ ਸੁਧਾਰਤੋ ਜੀ ਮਾਮਲਾ ਇਸ ਤਰ੍ਹਾਂ ਜੀ ਸਾਡੇ ਨਾਲ ਕੰਪਨੀ ਦੇ ਨਾਲ ਜੋ ਭਾਰਤ ਮੜਾ ਪ੍ਰੋਜੈਕਟ ਚੱਲ ਰਿਹਾ ਕੋਈ ਐਗਰੀਮੈਂਟ ਹੋਇਆ ਜੀ ਸਾਡਾ ਮਿੱਟੀ ਪਟਾਉਣ ਦਾ ਉਹ ਮੈਂ ਜੋ ਕੇ ਪਰਮਿਸ਼ਨ ਲੈ ਕੇ ਸਾਰੇ ਮੈਗਨ ਰਿਕੁਆਇਰਮੈਂਟ ਪੂਰੀਆਂ ਕਰਕੇ ਮੈਂ ਆਪਣੇ ਖੇਤਾਂ ਦੀ ਮਿੱਟੀ ਪਟਵਾ ਰਿਹਾ ਸੀ ਇਹ ਬੰਦੇ ਨਾ ਝਾੜੂ ਪਾਰਟੀ ਨਾਲ ਕੋਈ ਸੰਬੰਧ ਰੱਖਦੇ ਆ ਪਿੰਡੋਂ ਤੇ 16 ਤਰੀਕ ਤੋਂ ਹੀ ਇਹ ਸਾਨੂੰ ਹਰਾਸਮੈਂਟ ਕਰਿਆ ਕਰੀ ਮਿੱਟੀ ਚਲਾ ਦਿੰਦੇ ਕਰੀ ਡੱਕ ਦਿੰਦੇ ਆ ਅਫਸਰਾਂ ਸਾਰਿਆਂ ਦੇ ਵਿੱਚ ਨੌਲੇਜ ਵਿੱਚ ਹੈ ਗਾਰੀ ਅਫਸਰਾਂ ਨੇ ਕਿਹਾ ਕਿ ਮਿੱਟੀ ਸਾਡੀ ਚਲਵਾਈ ਅੱਜ ਕੋ ਵਾਕਿਆ 1:30 ਵਜੇ ਦਾ ਹੋਣਾ ਜੀ ਮੈਂ ਆਪਣੇ ਨਿੱਜੀ ਕੰਮ ਵਾਸਤੇ ਜਨਾਲੇ ਆਇਆ ਸੀ ਤੇ ਮਗਰੋਂ ਮੇਰੀ ਵਾਈਫ ਤੇ ਮੇਰੇ ਮਦਰ ਇਕੱਲੇ ਘਰ ਸੀਗੇ ਤੇ ਇਹਨਾਂ ਨੇ ਆਣ ਕੇ 20-25 ਬੰਦਿਆਂ ਨੇ ਸਾਡੇ ਖੇਤਾਂ ਦੇ ਵਿੱਚ ਅਚਾਨਕ ਉਹ ਲੜਬਾਜੀ ਕੀਤੀ ਤੇ ਗਾਲੀਗਲੋਚ ਕੀਤਾ ਤੇ ਵਾਈ ਮੇਰੀ ਨਾਲ ਵੀ ਬੱਸ ਲੁਕੀ ਕੀਤੀ ਜੀ ਜਿਸ ਦੇ ਸਬੰਧ ਵਿੱਚ ਜੱਜਮੈਂਟ ਡੀਐਸਪੀ ਸਾਹਿਬ ਜੀ ਨਾਲਾਂ ਨੂੰ ਇਹਨਾਂ ਨੇ ਦਰਖਾਸਤ ਦਿੱਤੀ ਆ ਤੇ ਨਾਲ ਇਹਨਾਂ ਦੀਆਂ ਜੋ ਵੀ ਫੋਟੋਆਂ ਆਇਆਂ ਨੇ ਖੇਤਾਂ ਦੇ ਵਿੱਚ ਉਹ ਵੀ ਮੈਂ ਨਾਲ ਲਾਈਆਂ ਜੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹਨਾਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅੱਧਾ ਉਹ ਐਸਐਚਓ ਰਮਦਾਸ ਨੂੰ ਜੋਰ ਦਰਖਾਸਤ ਮਾਰ ਘੱਤੀ ਆ ਜੋ ਇਸ ਪਾਈ ਘੜੀ ਲੈ ਰਹੀ ਹੈ ਜੀ ਨੂੰ ਇਹ ਜਿਹੜੇ ਮੇਰੇ ਪਿੰਡ ਦੇ ਨੌਜਵਾਨ ਨੇ ਕੋ ਹਰਦੀਪ ਸਿੰਘ ਇਹ ਤੁਹਾਡੂ ਪਾਰਟੀ ਆਗੂ ਦਾ ਕੋਈ ਨਾਲ ਉਹਨੇ ਮਲਕੀਸ਼ ਸਿੰਘ ਤੇ ਨਾਲ ਪਿੰਡ ਦੇ ਇਨਸਾਨ ਨੇ ਕਾਫੀ 15 20 ਬੰਦੇ ਨੇ ਜੀ ਆਰੇ ਪਿੰਡ ਦੇ ਕੀ ਮੰਗ ਕੀ ਕਰਦੇ ਜੀ ਮੈਂ ਮੰਗ ਇਹੋ ਕਰਦਾ ਜੀ ਇੱਕ ਤਿੰਨ ਬੰਦ ਖਿਲਾਫ ਭਾਂਦੀ ਕਾਰਵਾਈ ਕੀਤੀ ਜਾਵੇ ਮੈਨੂੰ ਇਹਨਾਂ ਤੋਂ ਪਹਿਲਾਂ ਵੀ ਥ੍ਰੈਟ ਆ ਚੁੱਕੀਆਂ ਨੇ ਜਦ ਕਿ ਉਹਦੀਆਂ ਸਾਰੀਆਂ ਆਡੀਓ ਵੀ ਆ ਗਈਆਂ ਜੋ ਸਾਡੇ ਠੇਕੇਦਾਰ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ ਬੰਦਾ ਮਾਰਦੇ ਧਮਕੀਆਂ ਦੇ ਰਹੇ ਨੇ ਕੁੜੀਆਂ ਚਲਾਉਂਦੇ ਧਮਕੀਆਂ ਦੇ ਰਹੇ ਨੇ ਤੇ ਸਾਡਾ ਨਾ ਘਰੋਂ ਨਿਕਲਣਾ ਬਹੁਤ ਬਹਾਲ ਕੀਤਾ ਹੋਇਆ ਵਾ ਅੱਜੀਆਂ ਜੋ ਵਾਕਿਆ ਕੀਤਾ ਉਹਦੇ ਸਾਡੇ ਕੋਲ ਅੱਜ ਫੋਟੋਆਂ ਵੀ ਆਈਆਂ ਨੇ ਜੋ ਸਾਡੇ ਖੇਤਾਂ ਜਾਣ ਕੇ ਹੰਲਰ ਵੱਜ ਕੀਤੀ ਹੈ ਜੀ ਪਿੰਡ ਸੁਧਾਰ ਤੋਂ ਨਿਸ਼ਾਨਤ ਸਿੰਘ ਨੇ ਇੱਕ ਦਰਖਾਸਤ ਦਿੱਤੀ ਹੈ ਜਿਹਦੇ ਵਿੱਚ ਉਹਨੇ ਕਿਹਾ ਵੀ ਕੁਝ ਵਿਅਕਤੀ ਜਿਹੜੇ ਨੇ ਉਹਨਾਂ ਦੇ ਪਰਿਵਾਰ ਨਾਲ ਉਹਨਾਂ ਦੀ ਜ਼ਮੀਨ ਦੇ ਵਿੱਚ ਕੋਈ ਪ੍ਰੋਬਲਮ ਲਿਆ ਰਹੇ ਸੀ ਜੋ ਉਹਨਾਂ ਨੇ ਦਰਖਾਸਤ ਦਿੱਤੀ ਹੈ ਇਹਦੇ ਸਬੰਧ ਵਿੱਚ ਮੈਂ ਐਸਚੋ ਰਮਦਾਸ ਦੀ ਡਿਊਟੀ ਲਈ ਹੈ ਸਾਰੇ ਮੌਕੇ ਤੇ ਜਾ ਕੇ ਤਸਦੀਕ ਕਰਕੇ ਕਾਨੂੰਨ ਮੁਤਾਬਕ ਜਿਹੜੀ ਉਹ ਬੰਦੀ ਕਾਰਵਾਈ ਕੀਤੀ ਹੈ ਜੀ